ਮੁੱਕਦੀ ਗੱਲ ਦੱਸੋ, ਤੁਸੀਂ ਕੁੜੀ ਹੁਣ ਵਸਾਣੀ ਏ ਕਿ ਤੁਹਾਨੂੰ ਧੱਕਾ ਕਰੀਏ?
ਜਿਵੇਂ ਮੰਮੀ ਤੁਸੀਂ ਕੱਲ ਆਏ ਤੇ ਨਾਲ ਹੀ ਕਿਰਨ ਨੂੰ ਛੱਡਿਆ ਏ। ਕਿਰਨ ਨੂੰ ਇੱਕ ਦੋ ਦਿਨ ਤੁਸੀਂ ਰੱਖਣਾ ਸੀਗਾ।
ਚੱਕੋ ਕੁੜੀ ਨੂੰ, ਕਿੰਨੀ ਦੇਰ ਬਾਅਦ ਤੁਹਾਨੂੰ ਮਿਲੀ ਹੈ।
ਅੰਸ਼ੂ ਵੀ ਸਕੂਲ ਚਲੇ ਜਾਂਦੀ ਏ ਤੇ ਤੂੰ ਗੋਰਿਸ਼ ਟਾਈਮ ਤੇ ਸਕੂਲ ਕਿਉਂ ਨਹੀਂ ਜਾਂਦਾ?
दादी, मुझे स्कूल नहीं जाना।
ਜਾਣਾ ਕਿਉਂ ਨਹੀਂ ਸਕੂਲ? ਮੈਡਮ ਕੁਛ ਕਹਿੰਦੀ ਏ? ਜੇ ਕੁਛ ਕਹਿੰਦੀ ਏ ਨਾ ਤੇ ਮੈਨੂੰ ਦੱਸੀ।
मुझे ना मैम मारा है।
ਜਿੰਨੀਆਂ ਕਿ ਸ਼ਰਾਰਤਾਂ ਤੂੰ ਕਰਦਾ ਹੈ ਨਾ, ਸ਼ੁਕਰ ਕਰ ਉਹ ਤੈਨੂੰ ਮਾਰਦੀ ਏ। ਤੇਰੇ ਨਾ ਬੋਦੇ ਚਾਰ ਕੋਨੂੰ ਘੁਮਾਣੇ ਚਾਹੀਦੇ ਨੇ।
ਕੀ ਗੱਲ ਮੰਮੀ, ਸਵੇਰੇ ਸਵੇਰੇ ਮੁੰਡਾ ਰਵਾਤਾ? ਤੁਹਾਨੂੰ ਹੱਸਦਾ ਸੋਹਣਾ ਨਹੀਂ ਸੀ ਲੱਗਦਾ?
ਰਵਾਇਆ ਥੋੜੀ ਏ, ਉਹ ਤਾਂ ਮੇਰੇ ਨਾਲ ਗੱਲਾਂ ਕਰਦਾ ਪਿਆ। ਤੈਨੂੰ ਕੀ ਹੋਇਆ, ਸਿਰ ਸਿਰ ਖਿਜੀ ਹੋਈ ਏ?
ਮੰਮੀ, ਗੱਲ ਹੈਗੀ ਐਵੇਂ ਕਿ ਅਸੀਂ ਨਾ ਨੀਚੇ ਵਧੀਆ ਰਹੀ ਜਾਂਦੇ ਸੀ, ਹੁਣ ਜਿਸ ਦਿਨ ਦੇ ਤੁਸੀਂ ਆਏ ਹੋ ਸਾਨੂੰ ਤੀਜੀ ਮੰਜ਼ਿਲ ਤੇ ਰਹਿਣਾ ਪੈ ਰਿਹਾ, ਔਖਾ ਬਹੁਤ ਲੱਗਦਾ ਪਿਆ। ਪਹਿਲਾਂ ਉੱਪਰੋਂ ਦੀ ਨੀਚੇ ਆਓ, ਰੋਟੀ ਪਾਣੀ ਸਾਰਾ ਕੁਝ ਕਰੋ ਤੇ ਫੇਰ ਉੱਪਰ ਲੈ ਕੇ ਜਾਓ, ਔਖਾ ਬਹੁਤ ਹੋਇਆ ਪਿਆਗਾ।
ਫਿਰ ਸਿੱਧਾ ਸਿੱਧਾ ਕਹਿ ਵੀ ਮੰਮੀ ਜੀ, ਤੁਸੀਂ ਇੱਥੋਂ ਚਲੇ ਗਏ ਸੀ ਤੇ ਸਾਡਾ ਸੋਹਣਾ ਗੁਜ਼ਾਰਾ ਹੁੰਦਾ ਪਿਆ ਸੀ, ਮੈਂ ਨਾ ਫੇਰ ਚਲੇ ਜਾਨੀ ਆ।
ਲੈ, ਤੁਸੀਂ ਤਾਂ ਨਾ ਗੱਲ ਨੂੰ ਗਲਤ ਪਾਸੇ ਲੈ ਜਾਂਦੇ ਹੋ। ਤੁਸੀਂ ਇਸ ਘਰ ਦੇ ਵਿੱਚ ਜਾਓਗੇ ਤਾਂ ਥੋੜਾ ਹੱਲ ਹੈਗਾ, ਹੱਲ ਹੋਰ ਵੀ ਤਾਂ ਬਥੇਰੇ ਨੇ।
ਜੇ ਉੱਪਰ ਤੈਨੂੰ ਜਾਣਾ ਆਣਾ ਔਖਾ ਲੱਗ ਰਿਹਾ ਨਾ, ਤੇ ਫਿਰ ਤੂੰ ਹੱਲ ਵੀ ਕੋਈ ਸੋਚਿਆ ਹੀ ਹੋਣਾ ਹੈ। ਦੱਸੋ।
ਤੁਸੀਂ ਮੰਮੀ ਇਦਾਂ ਕਰੋ, ਤੁਸੀਂ ਉੱਪਰ ਰਹਿ ਲਓ, ਇੱਕ ਟਾਈਮ ਰੋਟੀ ਮੈਂ ਦੇ ਦਿਆ ਕਰੂੰ, ਇੱਕ ਟਾਈਮ ਰਾਧਿਕਾ ਦੇ ਦਿਆ ਕਰੂਗੀ।
ਦੀਪੀ, ਇਹ ਗੱਲ ਦੀ ਬਹਿਸ ਮੇਰੇ ਨਾਲ ਤੂੰ ਉੱਤੇ ਕਰਕੇ ਆਈ ਆ, ਤੇਰੇ ਖਾਨੇ ਗੱਲ ਪੈਂਦੀ ਨਹੀਂ।
ਇੱਕ ਮਿੰਟ ਰਮਨ, ਨਾ ਤੂੰ ਕਹਿੰਨੀ ਏ ਵੀ ਇੱਕ ਟਾਈਮ ਰੋਟੀ ਤੈਨੂੰ ਮੈਂ ਦੇ ਦਾਂਗੀ ਤੇ ਇੱਕ ਟਾਈਮ ਰਾਧਿਕਾ ਦੇ ਦੇਗੀ, ਤਾਂ ਤੀਜੇ ਟਾਈਮ ਮੈਂ ਭੁੱਖੀ ਰਵਾਂ?
ਮੰਮੀ, ਤੁਸੀਂ ਰਹਿਣ ਦਿਓ, ਇਹਦੇ ਨਾਲ ਨਾ ਬਹਿਸੋ। ਇਹਦਾ ਘਰ ਵਿੱਚ ਕਿਸੇ ਨਾ ਕਿਸੇ ਨਾਲ ਕਲੇਸ਼ ਚੱਲੀ ਜਾਣਾ।
ਨਾ ਕਿਉਂ, ਸਾਰੇ ਘਰ ਦੇ ਮੈਂਬਰਾਂ ਨੂੰ ਮੈਂ ਹੀ ਮਾੜੀ ਲੱਗਦੀ ਆ? ਤੁਸੀਂ ਉਹ ਚੰਗੇ ਹੋਗੇ।
ਨਾ ਜਦੋਂ ਮਾਤਾ ਗਈ ਸੀ, ਮੈਂ ਤੈਨੂੰ ਕਿਹਾ ਸੀ ਨਾ ਵੀ ਨਿਚਲੇ ਕਮਰੇ ਨੂੰ ਜਿੰਦਾ ਲਾ ਦਿੰਨੇ ਆ, ਆਪਾਂ ਉੱਤੇ ਸੋਹਣਾ ਰਹੀ ਜਾਂਦੇ ਆ। ਨਾ ਤੂੰ ਤਾਂ ਕਹਿੰਦੀ ਮੈਂ ਨੀਚੇ ਆਉਣਾ, ਨੀਚੇ ਆਉਣਾ। ਹੁਣ ਤੇਰਾ ਉੱਤੇ ਜਾਂਦੀ ਨੂੰ ਹੈ ਨਾ ਗੋਡੇ ਘਸਦੇ ਆ। ਮੈਨੂੰ ਆਨੇ ਨਾ ਕੱਢ, ਪੌੜੀਆਂ ਤੇ ਗੇੜੇ ਕੱਢ, ਮਹੀਨੇ ਤੱਕ ਪਤਲੀ ਹੋ ਜਾਏਂਗੀ।
ਮੈਂ ਤਾਂ ਨਾ ਥੱਲੇ ਹੀ ਰਹਿਣਾ ਹੈ। ਪੌੜੀਆਂ ਚੜ੍ਹ ਕੇ ਨਾ ਇੰਨੀਆਂ ਮੇਰਾ ਤਾਂ ਸਾਹ ਫੁੱਲਣ ਲੱਗ ਜਾਂਦਾ ਹੈ। ਤੁਸੀਂ ਜਿੱਦਾਂ ਮਰਜ਼ੀ ਕਰੋ ਹੁਣ।
ਮੰਮੀ, ਆ ਤਾਂ ਫਿਰ ਕੋਈ ਗੱਲ ਨਾ ਨਾ ਹੋਈ, ਇਹ ਤਾਂ ਹੱਲ ਨਹੀਂ ਕਿਸੇ ਗੱਲ ਦਾ ਵੀ ਹੋਇਆ, ਇਹ ਤਾਂ ਫਿਰ ਜਿੱਦ ਹੋਈ।
ਤੂੰ ਜੋ ਸਮਝਣਾ ਹੈ ਨਾ ਸਮਝ ਲੈ। ਪਹਿਲੇ ਤੂੰ ਬਥੇਰਾ ਸਾਡਾ ਮਾਂ ਪੁੱਤ 'ਚ ਨਾ ਪਾੜ ਪਾ ਲਿਆ, ਹੁਣ ਤੇਰੀ ਨਹੀਂ ਚੱਲਣੀ।
ਹਾਂ ਦੀਪੀ, ਜਿਹੜੀਆਂ ਤੂੰ ਪਹਿਲਾਂ ਮੈਨੂੰ ਚੁਗਲੀਆਂ ਲਾਉਂਦੀ ਹੁੰਦੀ ਸੀ ਤੇ ਮੈਂ ਮਾਂ ਨਾਲ ਲੜਦਾ ਸੀਗਾ, ਹੁਣ ਇਦਾਂ ਦਾ ਕੁਝ ਨਹੀਂ ਹੋਣਾ। ਜੇ ਰਹਿਣਾ ਤੇ ਰਲ ਮਿਲ ਕੇ ਰਹੋ, ਨਹੀਂ ਤਾਂ ਬੂਹਾ ਖੁੱਲ੍ਹਾ ਹੀ ਆ।
ਘਰ ਨਹੀਂ ਹੋਇਆ, ਇਹ ਧਰਮਸ਼ਾਲਾ ਬਣ ਗਈ। ਬਾਹਰ ਨਾ ਵੱਡਾ ਸਾਰਾ ਬੋਰਡ ਲਿਖਵਾ ਦਿਓ ਕਿ ਇਹ ਧਰਮਸ਼ਾਲਾ, ਕੋਈ ਆਉਂਦਾ ਤੇ ਕੋਈ ਜਾਂਦਾ। ਕਿਰਨ ਗਈ ਤੇ ਫਿਰ ਮੰਮੀ ਚੱਲ ਗਈ, ਕਿਰਨ ਆ ਗਈ ਫਿਰ ਮੰਮੀ ਆ ਗਈ, ਹੁਣ ਫੇਰ ਕਿਰਨ ਚੱਲ ਗਈ।
ਨਾ ਤੂੰ ਕੀ ਚਾਹੁੰਦੀ ਆ, ਮਾਤਾ ਫੇਰ ਚੱਲ ਜੇ? ਐਡਾ ਉਹਦਾ ਘਰ ਆ ਤੇ ਜਵਾਨ ਉਹਦੇ ਪੁੱਤ ਨੇ, ਕਦੇ ਉਹ ਮਾਸੀ ਦੇ ਜਾਵੇ, ਕਦੇ ਕਿਤੇ ਜਾਵੇ, ਸੋਹਣਾ ਕਮਾਉਂਦੇ ਉਹਦੇ ਪੁੱਤ।
ਉਹ ਮੈਂ ਨਹੀਂ ਕਹਿੰਦੀ ਕਿ ਮੰਮੀ ਇੱਥੋਂ ਜਾਵੇ, ਹਰ ਵਾਰ ਤੁਸੀਂ ਇਲਜ਼ਾਮ ਮੇਰੇ ਤੇ ਹੀ ਲਾਉਂਦੇ ਹੋ ਤੇ ਮੈਂ ਹੀ ਬੁਰੀ ਬਣਦੀ ਆ।
ਹਰਕਤਾਂ ਤਾਂ ਤੇਰੀਆਂ ਨਾ ਮਾੜੀਆਂ ਨੇ, ਹੁਣ ਵੀ ਮਾੜੀਆਂ ਨੇ ਤੇ ਪਹਿਲੇ ਵੀ ਮਾੜੀਆਂ ਹੀ ਸੀ। ਪਹਿਲੇ ਵੀ ਮੈਨੂੰ ਤਾਨੇ ਮਿਹਣੇ ਮਾਰੇ, ਹੁਣ ਫੇਰ ਉੱਪਰ ਥੱਲੇ ਦੇ ਤਾਨੇ ਮਿਹਣੇ। ਨਾ ਪਹਿਲੇ ਪੈਰ ਤੇ ਪਾਣੀ ਪੈਣ ਦਿੰਦੀ ਸੀ ਤੇ ਨਾ ਹੁਣ।
ਮੰਮੀ, ਇਹਨੂੰ ਰਹਿਣਾ ਨਹੀਂ ਆਉਂਦਾ। ਇੰਨਾ ਸੋਹਣਾ ਪਰਿਵਾਰ ਆ, ਦਰਾਣੀ ਤੇ ਦਿਓਰ ਕਿੰਨਾ ਕਰਦੇ ਇਹਦਾ, ਮਾਤਾ ਕਿੰਨਾ ਕਰਦੀ ਆ, ਇਹ ਬਸ ਪਤਾ ਨਹੀਂ ਕੀ ਗੱਲ ਆ, ਉਂਗਲਾਂ ਹੀ ਲਾਉਂਦੀ ਰਹਿੰਦੀ ਸਭ ਨੂੰ।
ਫਿਰ ਤਾਂ ਹੀ ਨਾ ਲੋਕੀ ਕਹਿੰਦੇ ਨੇ ਵੀ ਸੱਸਾਂ ਨਾ ਪੁੱਤਾਂ ਦਾ ਘਰ ਖਰਾਬ ਕਰਦੀਆਂ। ਜੇ ਇਹੋ ਜਿਹੀਆਂ ਮਿਲਦੀਆਂ ਨੇ ਨਾ ਤੇ ਫਿਰ ਤਾਂ ਹੀ ਪੁੱਤ ਨਾ ਝੰਬਦੇ ਨੇ ਸਵਾਰ ਕੇ।
ਮਾਤਾ ਸੱਟੀ ਸੀਗੀ ਪਿੱਛੇ ਜੇ ਮੈਂ ਦੇ ਉਦੋਂ ਕਿਰਨ ਨੂੰ ਬੋਲਦੀ ਸੀਗੀ, ਸੈੱਟ ਹੋ ਗਈ ਸੀਗੀ, ਮੈਨੂੰ ਲੱਗਦਾ ਦੁਬਾਰਾ ਡੋਜ਼ ਮੰਗਦੀ ਆ ਇਹ।
ਬਸ ਠੀਕ ਆ ਫਿਰ, ਤੁਹਾਡੇ ਪਰਿਵਾਰ ਨੂੰ ਸਾਰਿਆਂ ਨੂੰ ਮੈਂ ਸਾਂਭਾਂ ਤੇ ਇਹਨਾਂ ਦੇ ਪਿੱਛੇ ਲੱਗ ਕੇ ਤੁਸੀਂ ਕੁੱਟੀ ਜਾਓ, ਕਦੇ ਭੈਣ ਪਿੱਛੇ ਲੱਗ ਕੇ ਕੁੱਟਤਾ ਤੇ ਕਦੇ ਮਾਂ ਪਿੱਛੇ।
ਜਾ ਦੀਪ, ਬੈਗ ਪੈਕ ਕਰ ਤੇ ਜਾ ਨਾ ਆਪਣੇ ਪੇਕੇ ਲਾਇਆ 2-4 ਦਿਨ, ਤੇਰਾ ਨਾ ਦਿਮਾਗ ਸੈੱਟ ਹੋ ਜਾਊਗਾ। ਪਤਾ ਨਹੀਂ ਤੇਰੀ ਨਾ ਦਵਾਈ ਕਰਾਣੀ ਲੱਗਦੀ ਹੈ ਮੈਨੂੰ।
ਆਹੋ ਮੰਮੀ, ਮੈਨੂੰ ਤਾਂ ਲੱਗਦਾ ਮੇਰਾ ਝਾੜਾ ਝੂੜਾ ਹੋਣ ਵਾਲਾ ਤੇ ਮੈਂ ਲੱਗਦਾ ਪਾਗਲ ਆ ਤੇ ਮੈਨੂੰ ਕਸਰ ਕੁਸਰ ਵੀ ਹੁੰਦੀ ਆ। ਤੁਸੀਂ ਲੱਗਦਾ ਸਾਰਿਆਂ ਨੇ ਨਾ ਮੇਰੇ ਸਿਰ 'ਚ ਕੁਝ ਘੋਲ ਕੇ ਪਾਤਾ।
ਮੈਨੂੰ ਲੱਗਦਾ ਤੂੰ ਹੈ ਨਾ ਸਾਰਿਆਂ ਦੇ ਕੁਝ ਘੋਲ ਕੇ ਸਿਰ 'ਚ ਪਾਇਆ, ਸਾਰਿਆਂ ਨੂੰ ਖਪਾਈ ਜਾਨੀ ਆ, ਸਾਰਿਆਂ ਨੂੰ ਮਗਰ ਲਾਇਆ ਤੂੰ।
ਮੇਰੇ ਮਗਰ ਤਾਂ ਨਾ ਕੋਈ ਤੁਹਾਡੇ ਘਰ ਦੇ ਵਿੱਚੋਂ ਲੱਗੀ ਨਹੀਂ ਹੈਗਾ, ਜੇ ਲੱਗੇ ਹੁੰਦੇ ਤਾਂ ਸਾਰਿਆਂ ਦੀ ਜੂਨ ਸੁਧਰ ਜਾਣੀ ਸੀ।
ਹਾਂ, ਮੇਰੀ ਧੀ ਲੱਗੀ ਸੀ ਨਾ ਕਿਰਨ ਤੇਰੇ ਮਗਰ, ਬੜੀ ਤੂੰ ਉਹਦੀ ਜੂਨ ਸੁਧਾਰ ਦਿੱਤੀ ਏ। ਜੇ ਮੇਰੀ ਧੀ ਅੱਜ ਰੁੱਲਦੀ ਪਈ ਏ ਨਾ, ਉਹਦਾ ਕਾਰਨ ਵੀ ਤੂੰ ਏ। ਜੇ ਮੇਰੀ ਧੀ ਨੇ ਤੇਰੇ ਮੂਹਰੇ ਢਿੱਡ ਖੋਲ ਵੀ ਲਿਆ ਤਾਂ ਤੇਰਾ ਫਰਜ਼ ਨਹੀਂ ਸੀ ਬਣਦਾ ਮੈਨੂੰ ਦੱਸਣ ਨੂੰ ਵੀ ਮੰਮੀ ਕਿਰਨ ਦੀ ਏਦਾਂ ਬਾਹਰ ਕਿਸੇ ਨਾਲ ਗੱਲ ਹੈ।
ਮੰਮੀ, ਇਹ ਗੱਲ ਤਾਂ ਅਸੀਂ ਇਹਨੂੰ 50 ਵਾਰ ਕਹਿ ਚੁੱਕੇ ਆ, ਇਹ ਤਾਂ ਕਹਿੰਦੀ ਮੇਰੀ ਕੋਈ ਗਲਤੀ ਨਹੀਂ ਗੀ।
ਹੁਣ ਤੁਹਾਨੂੰ ਮੈਂ ਕੀ ਦੱਸਾਂ, ਤੁਹਾਡੀ ਕੁੜੀ ਨਾ ਮੇਰੇ ਕੋਲ ਆ ਆ ਕੇ ਰੋਂਦੀ ਸੀ ਕਿ ਮੇਰਾ ਸਾਥ ਦੇ, ਨਹੀਂ ਤਾਂ ਮੈਂ ਕੁਝ ਖਾ ਕੇ ਮਰ ਜੂੰ। ਜੇ ਉਹ ਕੁਝ ਖਾ ਕੇ ਮਰ ਜਾਂਦੀ ਫਿਰ ਵੀ ਤੁਸੀਂ ਮੈਨੂੰ ਹੀ ਗਲਤ ਕਹਿਣਾ ਸੀ। ਹੁਣ ਚਾਹੀਦੀ ਉਹ ਦੁਖੀ ਬੈਠੀ ਆ, ਪਰ ਤੁਹਾਡੀ ਅੱਖਾਂ ਦੇ ਸਾਹਮਣੇ ਤਾਂ ਬੈਠੀ ਆ।
ਵੈਸੇ ਨਾ ਮੈਨੂੰ ਇਹ ਗੱਲ ਕਹਿਣੀ ਨਹੀਂ ਚਾਹੀਦੀ, ਜੇ ਅੰਸ਼ੂ ਵੱਡੀ ਹੋ ਕੇ ਇਹੋ ਜਿਹੀ ਗਲਤੀ ਕਰੇ ਫਿਰ ਕੀ ਕਰੇਂਗੀ?
ਆ ਬੈਠਾ ਨਹੀਂ ਹੈਗਾ ਉਹਦਾ ਪਿਓ, ਕਰਕੇ ਦਿਖਾਵੇ ਕੁੜੀ ਇਹੋ ਜਿਹੀ ਹਰਕਤ, ਪੰਨੂਗਾ ਸਮਾਰ ਕੇ।
ਤੇ ਕਿਰਨ ਦੇ ਹੁੰਦਿਆਂ ਵੀ ਤਾਂ ਆ ਬੈਠੇ ਸੀਗੇ, ਉਦੋਂ ਇਹਨਾਂ ਨੂੰ ਤੂੰ ਦੱਸ ਦਿੰਦੀ, ਸ਼ਾਇਦ ਇਹੀ ਕੁਝ ਸਮਝਾ ਦਿੰਦੇ।
ਛੱਡੋ ਮੰਮੀ, ਇਹਦੇ ਨਾਲ ਬਹਿਸ ਹੋਣਾ, ਇਹ ਇਹਨਾਂ ਦੀ ਖਾਨਦਾਨੀ ਰੀਤ ਆ, ਗਲਤੀਆਂ ਵੀ ਕਰਦੇ ਆ ਤੇ ਮੰਨਦੇ ਵੀ ਨਹੀਂ।
ਆ ਬੰਨੇ ਤੁਹਾਡੇ ਮੂਹਰੇ ਹੱਥ, ਮੈਥੋਂ ਨਹੀਂ ਤੁਹਾਡੇ ਨਾਲ ਬਹਿਸਿਆ ਜਾਂਦਾ। ਗੱਲ ਕਿਹੜੀ ਸ਼ੁਰੂ ਹੋਈ ਸੀ ਤੇ ਖਤਮ ਮੇਰੇ ਖਾਨਦਾਨ ਤੇ ਹੁੰਦੀ ਪਈ ਆ। ਨਾ ਮੇਰੇ ਖਾਨਦਾਨ ਦਾ ਕੀ ਰੌਲਾ ਵਿੱਚ?
ਦੇਖ ਕਿਵੇਂ ਟੱਪਦੀ ਆ ਜੇ ਆਪਦੇ ਖਾਨਦਾਨ ਤੇ ਗੱਲ ਆਈ ਆ। ਕਿਰਨ ਵੀ ਤਾਂ ਸਾਡੇ ਖਾਨਦਾਨ ਦਾ ਜੀ ਆ। ਗਲਤੀ ਤਾਂ ਤੇਰੇ ਤੋਂ ਕਿਤੇ ਨਾ ਕਿਤੇ ਹੋਈ ਆ ਦੀਪੀ।
ਸਵੇਰੇ ਸਵੇਰੇ ਨਾ ਮੁੰਡੇ ਦਾ ਆਫਿਸ ਜਾਣ ਦਾ ਟਾਈਮ ਹੈ, ਅੱਜ ਦਾ ਖਪਾ ਖਪਾ ਕੇ ਭੇਜੇਂਗੀ ਤਾਂ ਕਿਵੇਂ ਗੱਡੀ ਚੱਲੂਗੀ?
ਚਲੋ ਠੀਕ ਆ ਫਿਰ, ਮੈਥੋਂ ਨਹੀਂ ਉੱਪਰ ਜਾਇਆ ਜਾਂਦਾ, ਮੈਂ ਤਾਂ ਨਹੀਂ ਤਾਂ ਨੀਚੇ ਰਹੂੰਗੀ ਜਾਂ ਫਿਰ ਮੇਰੀ ਉੱਪਰ ਰਸੋਈ ਬਣਾ ਦਿਓ, ਮੈਂ ਤਾਂ ਅਲੱਗ ਤੋਂ ਰੋਟੀ ਪਕਾਊਂ।
ਨਾ ਤੇਰੇ ਕਰਕੇ ਸਾਡੇ ਘਰ ਦੀਆਂ ਰਸੋਈਆਂ ਇੱਕ ਤੋਂ ਦੋ ਹੋਈਆਂ, ਹੁਣ ਤੂੰ ਤੀਜੀ ਕਰਦੀ ਪਈ ਆ। ਨਾ ਤੂੰ ਸਾਡੇ ਘਰ ਨੂੰ ਜੋੜਦੀ ਪਈ ਆ ਕਿ ਤੋੜਦੀ ਪਈ ਆ?
ਛੱਡ ਵੇ ਮੁੰਡਿਆ, ਐਵੇਂ ਹੱਥ ਚਲਾਕੀ ਨਹੀਂ ਕਰੀਦੀ ਹੁੰਦੀ। ਦੇਖ ਦੀਪੀ, ਰੋਟੀ ਨਾ ਥੱਲੇ ਹੀ ਬਣੂਗੀ ਤੇ ਰਸੋਈ ਥੱਲੇ ਹੀ ਰਹੇਗੀ। ਹੁਣ ਨਾ ਤੂੰ ਜਾ ਲੈਣ ਦੇ ਮੁੰਡੇ ਨੂੰ ਕੰਮ ਤੇ। ਚੱਲ ਵੇ ਮੁੰਡਿਆ, ਜਾ ਆਪਣਾ।
ਮੰਮੀ, ਜੇ ਚੂੰ ਚੈਂ ਕਰੇ ਨਾ, ਆਪਦੇ ਹਿਸਾਬ ਨਾਲ ਦਬਲਦੀ ਇਹਨੂੰ।
ਬਾਹਲਾ ਹੰਕਾਰ ਆ ਨਾ ਇਸ ਬੁੱਢੀ ਨੂੰ ਆਪਣੇ ਦੋਨੇ ਪੁੱਤਾਂ ਤੇ। ਇਹਨਾਂ ਨੂੰ ਕਿੱਦਾਂ ਤੋੜਨਾ ਇਹ ਹੁਣ ਮੈਂ ਦੱਸਦੀ ਆ ਇਹਨਾਂ ਨੂੰ।
ਲਵਪ੍ਰੀਤ, ਮਨਪ੍ਰੀਤ ਕਿੱਥੇ ਹੈ?
ਇਹ ਤਾਂ ਵੀਰੇ ਗਏ ਦੁਕਾਨ ਤੇ, ਤੁਸੀਂ ਇੱਧਰ ਆਏ ਹੋ, ਤੁਹਾਡੀ ਮਹਾਰਾਣੀ ਬੋਲੂਗੀ।
ਉਹ ਛੱਡ, ਉਹ ਤਾਂ ਕੁੜੀਆਂ ਨਮਾਈ ਜਾਂਦੀ ਹੈ, ਪਤਾ ਨਹੀਂ ਕਿਹੜੇ ਜਨਮਾਂ ਦੀ ਮੈਲ ਲਾਹੀ ਜਾਂਦੀ ਹੈ। ਤੇ ਤੁਸੀਂ ਸਮਝਾਉਣਾ ਮਨਪ੍ਰੀਤ ਨੂੰ ਕਿ ਨਹੀਂ?
ਨਹੀਂ ਦੱਸੋ, ਮੈਂ ਕੀ ਸਮਝਾਵਾਂ? ਆਉਂਦੇ ਨੇ ਕਿਸੇ ਸਮਝ 'ਚ?
ਮਾਤਾ, ਆ 2 ਮਿੰਟ ਆਇਓ ਇੱਧਰ। ਨਾ ਮੇਰੀ ਗੱਲ ਸੁਣ, ਤੈਨੂੰ ਮੈਂ ਕਿੰਨੀ ਵਾਰ ਕਿਹਾ ਉਹਨੂੰ ਹਫ਼ਤੇ ਵਾਸਤੇ ਲੈ ਜਾ ਕਿਤੇ। ਨਾ ਤੂੰ ਲੈ ਕੇ ਕਿਉਂ ਨਹੀਂ ਜਾਂਦੀ? ਜੇ ਕਿਤੇ ਲੈ ਕੇ ਜਾਵੇਂ ਤਾਂ ਆਪਣਾ ਕੰਮ ਹੋਵੇ।
ਚਲੋ ਹਫਤਾ ਛੱਡੋ, ਮੈਂ ਤਾਂ 10 ਦਿਨ ਲੈ ਜਾਊਂਗੀ, ਪਰ ਮਗਰੋਂ ਕਰ ਕੀ ਲਓਗੇ? ਪਹਿਲਾਂ ਤਾਂ ਤੁਹਾਡੇ ਕੋਲ ਆਪਸ਼ਨ ਸੀ, ਹੁਣ ਤਾਂ ਆਪਸ਼ਨ ਵੀ ਨਹੀਂ ਹੈਗੀ।
ਨਾ ਜਦੋਂ ਇਹਦੇ ਪੇਕੇ ਨੂੰ ਛੱਡਣ ਆਏ ਸੀ, ਤੂੰ ਮੈਨੂੰ ਫੋਨ ਕਿਉਂ ਨਹੀਂ ਕੀਤਾ? ਮੈਂ ਉਸੇ ਟਾਈਮ ਇਹਨੂੰ ਵਾਪਸ ਭੇਜ ਦਿੰਦਾ।
ਉਹ ਕਾਕਾ ਜੀ, ਤੁਹਾਨੂੰ ਫੋਨ ਤਾਂ ਨਹੀਂ ਕੀਤਾ ਸੀ, ਪਰ ਉਹਨੇ ਤੁਹਾਨੂੰ WhatsApp ਤੇ ਮੈਸੇਜ ਬਹੁਤ ਕੀਤੇ ਸੀ। ਤੁਸੀਂ ਤਾਂ ਰੁਪਾਲੀ ਜੀ ਨਾਲ ਬਿਜ਼ੀ ਹੋਏ ਬਹੁਤ ਸੁਣਦੇ ਆ।
ਮਾਤਾ, ਇੱਥੇ ਬੈਠ, ਮੇਰੀ ਸੁਣ ਗੱਲ। ਭਾਵੇਂ ਪਿੰਡ ਦੇ ਸਰਪੰਚ ਨੂੰ ਬੁਲਾ, ਭਾਵੇਂ ਵਕੀਲ ਨੂੰ ਖਵਾ ਪੈਸੇ, ਮੈਂ ਇਹਦੇ ਨਾਲ ਨਹੀਂ ਰਹਿਣਾ।
ਸਵਰਨੇ, ਇਹਦਾ ਹੱਲ ਤਾਂ ਨਾ ਹੁਣ ਤੈਨੂੰ ਹੀ ਕੱਢਣਾ ਪੈਣਾ। ਅਸੀਂ ਤਾਂ ਜਿੰਨਾ ਜ਼ੋਰ ਲਾ ਸਕਦੇ ਸੀ ਨਾ, ਲਾ ਲਿਆ।
ਮਾਤਾ, ਰੁਪਾਲੀ ਕੋਰਟ ਮੈਰਿਜ ਨੂੰ ਤਿਆਰ ਹੋ ਗਈ ਸੀ, ਕਿੱਦਾਂ ਕਰਵਾ ਲਾਂ?
ਵੀਰ ਜੀ, ਜਦੋਂ ਤੱਕ ਤਲਾਕ ਨਹੀਂ ਨਾ ਹੁੰਦਾ, ਉਦੋਂ ਤੱਕ ਨਾ ਕੋਰਟ ਮੈਰਿਜ ਦਾ ਪੰਗਾ ਨਾ ਲੈ ਲਿਓ, ਕਸੂਤੇ ਫਸਾਂਗੇ।
ਨਹੀਂ, ਹੋਰ ਦੱਸ ਫਿਰ ਮੈਂ ਕੀ ਕਰਾਂ? ਮੈਂ ਤਾਂ ਕੁਝ ਕਹਿ ਨਹੀਂ ਸਕਦਾ। ਤੁਸੀਂ ਉਹ ਮਾਰੋ ਦੋ ਕੰਨ ਤੇ ਉਹਨੂੰ ਬਾਹਰ ਕੱਢੋ।
ਉਹ ਹੌਲੀ ਗੱਲ ਕਰੋ ਮੇਰੇ ਨਾਲ। ਗੁੱਸਾ ਤਾਂ ਮੈਂ ਆਪਣੇ ਘਰ ਵਾਲੇ ਦਾ ਨਹੀਂ ਜਰਦੀ ਤੇ ਤੁਸੀਂ ਐਵੇਂ ਮੇਰੇ ਨਾਲ ਬੋਲੀ ਜਾਂਦੇ ਹੋ।
ਉਹ ਤੂੰ ਉਹਨੂੰ ਕਿਉਂ ਉੱਚਾ ਬੋਲਦਾ ਪਿਆ ਹੈਂ? ਤੂੰ ਐ ਕਰ, ਉਹਨੂੰ ਬੁਲਾ ਹੀ ਨਾ, ਉਹ ਆਪੇ ਬੇਸ਼ਰਮ ਹੋ ਕੇ ਨਾ ਵਾਪਸ ਚਲ ਜੂਗੀ।
ਮਾਤਾ, ਬੋਲਾਂ ਨਾ ਤਾਂ ਹੋਰ ਕੀ ਕਰਾਂ? 2 ਲੱਖ ਰੁਪਈਆ ਨੂੰ ਪਹਿਲਾਂ ਦਿੱਤਾ ਹੈ ਤੇ ਲੱਖ ਹੁਣ ਦਿੱਤਾ ਹੈ, ਤੇ ਕੰਮ ਇਹ ਕੋਈ ਕਰਾਉਂਦੀ ਨਹੀਂ ਪਈ। ਲਵਪ੍ਰੀਤ, ਤੈਨੂੰ ਨਾ ਪੈਸਿਆਂ ਦਾ ਲਾਲਚ ਪੈ ਗਿਆ ਤੇ ਇੱਥੋਂ ਨਹੀਂ ਹੁਣ ਕੰਮ ਹੋਣਾ।
ਸੁਣਾਤਾ ਸੁਣਾਤਾ ਨਾ ਅੱਜ, ਜਿੰਨੇ ਕ ਪੈਸੇ ਦਿੱਤੇ ਸੀ ਨਾ, ਉਹਨਾਂ ਕ ਮੈਂ ਕੰਮ ਕਰਤਾ ਨਾ। ਹੁਣ ਮੈਂ ਉਹਨੂੰ ਬੋਦੀਓ ਫੜ ਕੇ ਬਾਹਰ ਕੱਢਾਂ? ਮੇਰਾ ਘਰ ਵਾਲਾ ਨਾ ਗਲਤ ਨਹੀਂ ਸੀ, ਤਾਂ ਵੀ ਮੈਂ ਉਹਦੇ ਤੇ ਇਲਜ਼ਾਮ ਲਗਾਇਆ ਤੇ ਐਡਾ ਵੱਡਾ ਪਾਪ ਖੱਟਿਆ।
ਟੋਨ ਤੇਰੀ ਵੀ ਬਦਲੀ ਲੱਗਦੀ ਐ, ਕਿਤੇ ਟੀਮ ਬਦਲਣ ਦਾ ਇਰਾਦਾ ਤਾਂ ਨਹੀਂ?
ਉਹ ਜਿਹੜੇ ਹਿਸਾਬ ਨਾਲ ਤੂੰ ਉਹਨੂੰ ਬੋਲਦਾ ਪਿਆ ਹੈ ਨਾ, ਉਹ ਤਾਂ ਪੱਕਾ ਫਿਰ ਟੀਮ ਬਦਲੂਗੀ ਓਈ। ਕੀ ਕਰੇ ਫਿਰ? ਉਹ ਪੇਕਿਆਂ ਵੱਲੋਂ ਵੀ ਟੁੱਟ ਕੇ ਬੈਠੀ ਹੋਈ ਆ, ਘਰ ਵਾਲੇ ਤੋਂ ਵੀ ਟੁੱਟ ਕੇ ਬੈਠੀ ਹੋਈ ਆ, ਫਿਰ ਵੀ ਸਾਡਾ ਸਾਥ ਦਿੰਦੀ ਪਈ ਆ।
ਮਾਤਾ, ਇਹ ਸਾਥ ਨਹੀਂ ਦੇ ਰਹੀ, ਇਨਵੈਸਟਮੈਂਟ ਕਰ ਰਹੀ ਐ। ਇਹਨੂੰ ਪਤਾ ਹੈ ਵੀ ਜਦੋਂ ਕਿਰਨ ਇੱਥੇ ਘਰ ਚੋਂ ਚਲੀ ਜਾਊਗੀ ਨਾ, ਬਾਅਦ ਚ ਪੁੱਗ ਤੇ ਇਹਦੇ ਮੁੰਡੇ ਦੀ ਪੈਣੀ ਐ, ਤੇ ਇਹ ਜਿੰਨਾ ਜ਼ਮੀਨ ਜਾਇਦਾਦ ਘਰ-ਬਾਰ ਆ ਨਾ, ਸਾਰਾ ਇਹਦੇ ਮੁੰਡੇ ਦਾ ਹੋ ਜਾਣਾ। ਲਵਪ੍ਰੀਤ, ਜੇ ਸਾਥ ਦੇਣਾ ਨਾ ਤਾਂ ਦਿਲੋਂ ਦੇ, ਲਾਲਚ ਪਿੱਛੇ ਨਾ ਦੇ।
ਅੱਜ ਤੁਹਾਡੇ ਮੂੰਹ 'ਚ ਜੋ ਵੀ ਆਉਣ ਦਿਆ, ਤੁਸੀਂ ਉਹੀ ਬੋਲੀ ਜਾਂਦੇ ਹੋ ਵੀਰੇ। ਪਰ ਇੱਕ ਗੱਲ ਯਾਦ ਰੱਖਿਓ, ਜੇ ਮੈਂ ਆਪਣੇ ਮੁੰਡੇ ਦੀ ਬੁੱਕਤ ਪਵਾਉਣੀ ਹੁੰਦੀ ਨਾ, ਤੇ ਮੈਂ ਤੁਹਾਡੀ ਆਹ ਨਵੇਂ ਵਾਲੀ ਵੀ ਨਹੀਂ ਆਉਣ ਦੇਣੀ ਸੀ। ਤੁਸੀਂ ਨਵੀਂ ਵਾਲੀ ਨਾਲ ਵਿਆਹ ਕਰਾਉਂਦੇ ਪਏ ਹੋ ਨਾ, ਤੇ ਮੁੰਡੇ ਲਈ ਕਰਵਾ ਰਹੇ ਹੋ। ਤੇ ਇਹ ਗੱਲ ਯਾਦ ਰੱਖਿਓ, ਮੈਨੂੰ ਪ੍ਰਾਪਰਟੀਆਂ ਦਾ ਨਾ ਕੋਈ ਲਾਲਚ ਨਹੀਂ ਆ। ਜੇ ਮੈਨੂੰ ਲਾਲਚ ਹੁੰਦਾ ਤੇ ਮੈਂ ਕਿਰਨ ਨਾਲ ਨਾ ਬਣਾ ਕੇ ਰੱਖਣੀ ਸੀ, ਕਿਉਂਕਿ ਉਹਦੇ ਦੋ ਧੀਆਂ ਨੇ ਤੇ ਜਿਨ੍ਹਾਂ ਨੇ ਵਿਆਹ ਕੇ ਚਲੇ ਜਾਣਾ।
ਸਵਰਨੇ, ਜੋ ਵੀ ਹੁਣ ਕਰਨਾ ਨਾ, ਉਹ ਤੂੰ ਹੀ ਕਰਨਾ ਹੈ, ਕਿਉਂਕਿ ਇਹਨੂੰ ਵੀ ਨਾ ਆਪਾਂ ਜ਼ਿਆਦਾ ਨਹੀਂ ਕਹਿ ਸਕਦੇ ਕਿ ਉਹਦੀ ਵੀ ਨਾ ਮਨਪ੍ਰੀਤ ਨਾਲ ਵਿਗੜਦੀ ਪਈ ਹੈ, ਫਿਰ ਇਹਦਾ ਚੰਗਾ ਥੋੜ੍ਹਾ ਲੱਗਦਾ ਘਰ ਵਿੱਚ।
ਮਾਤਾ, ਜਿਹਨੂੰ ਮੈਂ ਹੁਣੇ ਲੱਖ ਰੁਪਈਆ ਦਵਾਂ ਨਾ, ਇਹ ਹੁਣੇ ਕਿਰਨ ਨੂੰ ਬਾਹਰ ਕੱਢਣ ਦੇ ਇਲਜ਼ਾਮ ਸੋਚਣ ਲੱਗ ਪਏ, ਤੇ ਤੂੰ ਕਿਹੜੀਆਂ ਗੱਲਾਂ ਸੋਚਦੀ ਪਈ ਐ?
ਚਲੋ ਠੀਕ ਆ, ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਪੈਸਿਆਂ ਦੇ ਲਾਲਚ ਕਰਕੇ ਸਭ ਕੁਝ ਕਰਦੀ ਆ, ਤੇ ਮੈਨੂੰ ਕੋਈ ਲਾਲਚ ਨਹੀਂ। ਤੇ ਮੈਂ ਤੁਹਾਨੂੰ ਇੱਕ ਸਲਾਹ ਦਿੰਨੀ ਆ, ਉਹ ਵੀ ਬਿਨਾਂ ਕਿਸੇ ਲਾਲਚ ਤੋਂ। ਜੇ ਤੁਸੀਂ ਕਿਰਨ ਤੋਂ ਛੁਟਕਾਰਾ ਪਾਉਣਾ ਨਾ, ਤੇ ਮੇਰੀ ਇੱਕ ਸਲਾਹ ਮੰਨ ਲਓ। ਤੁਸੀਂ ਨਾ ਕਿਰਨ ਦੇ ਸਾਹਮਣੇ ਜਾਣ ਬੁੱਝ ਕੇ ਰੂਪਾਲੀ ਨਾਲ ਹੱਸ-ਹੱਸ ਕੇ ਗੱਲਾਂ ਕਰਨੀਆਂ ਸ਼ੁਰੂ ਕਰ ਦਿਓ, ਕਿਉਂਕਿ ਇੱਕ ਜਨਾਨੀ ਆਪਣੇ ਬੰਦੇ ਨਾਲ ਜਿੰਨਾ ਮਰਜ਼ੀ ਲੜ ਝਗੜ ਲਵੇ, ਪਰ ਉਹ ਆਪਣੇ ਆਦਮੀ ਨੂੰ ਨਾ ਕਿਸੇ ਦੂਜੀ ਜਨਾਨੀ ਨਾਲ ਦੇਖ ਨਹੀਂ ਸਕਦੀ।
ਉਹ ਕਿਉਂ ਫਿਰ ਮਿਲ ਗਈ ਸਲਾਹ ਬਿਨਾਂ ਪੈਸਿਆਂ ਦੀ? ਇਹ ਸਲਾਹ ਕੰਮ ਕਰੂਗੀ।
ਨਾ ਤੁਹਾਨੂੰ ਪੱਕਾ ਲੱਗਦਾ ਹੈ ਵੀ ਇਹ ਸਲਾਹ ਕੰਮ ਕਰੂਗੀ?
ਸਲਾਹ ਕੰਮ ਕਰੂਗੀ ਵੀਰੇ, ਤੇ ਜੇ ਸਲਾਹ ਹੋਰ ਤੇਜ਼ੀ ਨਾਲ ਕੰਮ ਕਰਾਉਣੀ ਆ ਤੇ ਫੋਨ ਨਾ ਸਪੀਕਰ ਮੋਡ ਤੇ ਰੱਖਿਓ।
ਵੀਰੇ, ਅੱਜ ਗੱਡੀ ਮੈਂ ਚਲਾਉਣਾ।
ਤੂੰ ਐਂ ਕਰ, ਮੋਟਰਸਾਈਕਲ ਦੀ ਚਾਬੀ ਲੈ, ਮੋਟਰਸਾਈਕਲ ਤੇ ਆ ਜਾ।
ਮੈਂ ਮੋਟਰਸਾਈਕਲ ਤੇ ਕਿੱਦਾਂ? ਸਮਝਿਆ ਨਹੀਂ।
ਗੱਲ ਪਤਾ ਕੀ ਆ, ਜਿਸ ਦਿਨ ਆਪਾਂ ਕਿਰਨ ਵੱਲ ਗੇੜਾ ਮਾਰਨ ਜਾਣਾ ਨਾ, ਗੱਡੀ ਤੇ ਮੋਟਰਸਾਈਕਲ ਆਪਾਂ ਦੋਨੋਂ ਚੱਕਣੇ ਆ।
ਕਿਰਨ ਵੱਲ ਗੇੜਾ ਮਾਰਨ ਜਾਣਾ, ਗੱਡੀ ਮੋਟਰਸਾਈਕਲ ਕੀ ਸਿਰ ਸਿਰ ਬੁਝਾਰਤਾਂ ਜਿਹੀਆਂ ਪਾਈ ਜਾਂਦੇ ਹੋ? ਨਾਲੇ ਅੰਦਰ ਵੇਖ ਕੇ ਕੀ ਬੋਲਦੇ ਹੋ?
ਉਹ ਗੱਲ ਪਤਾ ਕੀ ਆ, ਇਹ ਬੁੜੀਆਂ ਜਿਸ ਦਿਨ ਛੱਡਣ ਗਈਆਂ ਉਸ ਦਿਨ ਕਹਿ ਕੇ ਆਈਆਂ ਵੀ 10 ਦਿਨਾਂ ਬਾਅਦ ਗੇੜਾ ਮਾਰਾਂਗੇ। ਉਹ ਇਦਾਂ ਥੋੜੀ ਆਪਾਂ ਕਿਰਨ ਨੂੰ ਛੱਡਣਾ, ਆਪਾਂ ਤੀਜੇ ਦਿਨ ਉੱਥੇ ਗੇੜਾ ਮਾਰਨਾ ਹੀ ਮਾਰਨਾ।
ਉਹ ਪਰ ਮੈਂ ਪਤਾ ਕੀ ਕਹਿਣਾ ਭਾਜੀ, ਕਿ ਮੈਂ ਤੇ ਰਾਧਿਕਾ ਗੇੜਾ ਮਾਰ ਆਉਂਦੇ ਆ, ਜਾਂ ਤੁਸੀਂ ਤੇ ਹਰਦੀਪ ਭਾਬੀ ਗੇੜਾ ਮਾਰਿਓ, ਜਾਂ ਇਕੱਲੇ ਮੰਮੀ ਗੇੜਾ ਮਾਰ ਆਉਂਦੇ ਆ, ਫਿਰ ਤਾਂ ਬਣਦਾ ਵੀ ਹੈ। ਆਪਾਂ ਦੋਨੋਂ ਭਰਾ ਜਾਵਾਂਗੇ, ਜਾਂ ਮੈਂ ਇਕੱਲਾ ਜਾਊਂਗਾ, ਤੁਸੀਂ ਇਕੱਲੇ ਜਾਓਗੇ, ਉਹਨਾਂ ਨੇ ਫੇਰ ਕਹਿਣਾ ਕਿ ਇਹ ਸਾਲੇ ਦਬਕਾ ਮਾਰਨ ਆਏ ਨੇ ਤਾਂ ਇਕੱਲਾ ਇਕੱਲਾ ਗੇੜਾ ਮਾਰਨ ਆਉਂਦਾ ਪਿਆ।
ਹਾਂ, ਗੱਲ ਤਾਂ ਤੇਰੀ ਵੀ ਸਹੀ ਆ। ਐਂ ਕਰ, ਅੰਦਰ ਪੁੱਛ ਰਾਧਿਕਾ ਨੂੰ, ਤੁਸੀਂ ਨਾ ਕੱਲ੍ਹ ਜਾਂ ਪਰਸੋਂ ਗੇੜਾ ਮਾਰ ਆਇਓ, ਪਰ ਅੰਦਰ ਨਾ ਪਤਾ ਲੱਗ ਜੇ।
ਵੀਰੇ, ਕਈ ਵਾਰੀ ਨਾ ਮੈਂ ਸੋਚ ਕੇ ਨਾ ਅੰਦਰੋਂ ਬੜਾ ਦੁਖੀ ਜਿਹਾ ਹੁੰਦਾ ਵੀ ਮੇਰੀ ਭੈਣ ਉੱਧਰ ਰਹਿਣ ਤਾਂ ਚਲੀ ਗਈ ਆ, ਪਰ ਉਹਦੇ ਮੁੱਖ ਤੇ ਸਮਾਈਲ ਹੈਗੀ ਹੈ, ਅੰਦਰੋਂ ਬਹੁਤ ਦੁਖੀ ਆ ਉਹ। ਜਿੰਨਾ ਕੁ ਖੁਸ਼ ਮੈਂ ਆਪਣੀ ਭੈਣ ਨੂੰ ਰੱਖਣਾ ਚਾਹੁੰਦਾ ਸੀ ਨਾ, ਉਨਾ ਕੁ ਖੁਸ਼ ਅਸੀਂ ਦੋਨੋਂ ਭਰਾ ਰੱਖ ਨਹੀਂ ਪਾ ਰਹੇ। ਉਹਨੂੰ ਉੱਧਰ ਛੱਡ ਕੇ ਆਪਾਂ ਗਲਤੀ ਕਰ ਲਈ। ਇੱਥੇ ਸੋਹਣਾ ਰਹੀ ਜਾਂਦੀ ਸੀ ਤੇ ਜੋਬ ਤੇ ਲਵਾ ਦੇਣਾ ਸੀਗਾ।
ਉਹ ਨਹੀਂ ਓਏ, ਉਹ ਆਪਾਂ ਵੱਡਿਆਂ ਦੀ ਵੀ ਤਾਂ ਮੰਨਣੀ ਸੀਗੀ ਨਾ। ਉਹਨਾਂ ਨੇ ਵੀ ਉਮਰ ਹੰਢਾਈ ਆ, ਉਹਨਾਂ ਦੀਆਂ ਵੀ 100 ਗੱਲਾਂ ਹੁੰਦੀਆਂ। ਅਗਲਿਆਂ ਨੇ ਕੀ ਪਤਾ ਕਿੱਥੋਂ ਜਾ ਕੇ ਕਿਹੜੀ ਗੱਲ ਕੀਤੀ ਆ।
ਮੰਨ ਸਕਦਾ ਤੁਹਾਡੀ ਗੱਲ ਨੂੰ, ਪਰ ਅੱਜ ਕੱਲ੍ਹ ਦਾ ਟਾਈਮ ਨਾ ਵੀਰੇ ਆ ਮਿੱਠੇ ਬਣ ਕੇ ਜਾਂ ਨੀਵੇਂ ਲੱਗ ਕੇ ਰਹਿਣ ਦਾ ਨਹੀਂ ਹੈਗਾ। ਅੱਜ ਦਾ ਟਾਈਮ ਇਦਾਂ ਦਾ ਵਾ, ਜੇ ਅਗਲਾ ਇੱਕ ਸੁਣਾਉਂਦਾ ਉਹਨੂੰ ਚਾਰ ਸੁਣਾਓ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ। ਨਾ ਅਸੀਂ ਕਿਸੇ ਦਾ ਕਰਜ਼ਾ ਦੇਣਾ, ਨਾ ਮੇਰੀ ਭੈਣ ਨੇ ਕਿਸੇ ਦਾ ਕਰਜ਼ਾ ਦੇਣਾ, ਫਿਰ ਅਸੀਂ ਸੁਣਦੇ ਕਿਉਂ ਆ?
ਹੁਣ ਮੰਮੀ ਨੇ ਵੀ ਪਰਿਵਾਰ ਪਾਲਿਆ, ਨਾਨੀ ਨੇ ਵੀ ਪਰਿਵਾਰ ਪਾਲਿਆ। ਜੋ ਉਹਨਾਂ ਨੇ ਹੰਢਾਇਆ ਆਪਾਂ ਨਹੀਂ ਹੰਢਾਇਆ। ਉਹਨਾਂ ਦੀ ਗੱਲ ਆਪਾਂ ਨੂੰ ਮੰਨਣੀ ਪੈਣੀ ਸੀਗੀ।
ਚਲੋ ਹੁਣ ਤੁਸੀਂ ਮੰਮੀ ਹੋਣਾ ਦੀ ਗੱਲ ਮੰਨ ਲਈ ਨਾ, ਮੇਰੀ ਵੀ ਮੰਨੋ। ਗੱਡੀ ਚਾਬੀ ਦਿਓ ਤੇ ਆਹ ਫੜੋ ਮੋਟਰਸਾਈਕਲ ਦੀ ਚਾਬੀ। ਮੈਂ ਵੀਰੇ ਗੱਡੀ ਤੇ ਆਉਂਗਾ, ਅੱਜ ਕੱਲ੍ਹ ਨਾ ਮੈਨੂੰ ਗਰਮੀ ਬਹੁਤ ਲੱਗਣ ਲੱਗ ਗਈ ਆ।
ਉਹ ਗਰਮੀ ਨਹੀਂ ਲੱਗਦੀ ਤੈਨੂੰ, ਮੈਨੂੰ ਪਤਾ। 100 ਦੀ ਰੈੱਡ ਬੁੱਲ ਲਏਗਾ ਤੇ ਉੱਚੀ ਉੱਚੀ ਗਾਣੇ ਲਾਏਗਾ ਤੇ ਟਹਿਲਦਾ ਆਏਗਾ। ਆ ਲੈ ਫੜ।
ਗੁੰਨੂ ਬੇਟਾ, ਬਾਹਰ ਖੜੀ ਤੁਸੀਂ?
ਕੁਲਫੀ ਵਾਲਾ ਉਡੀਕ ਰਹੀ ਹੈ, ਉਹੀ ਭਾਈ ਨਹੀਂ ਹੈ ਅਜੇ ਤੱਕ ਆਇਆ।
ਭਾਬੀ, ਕੋਈ ਵੀ ਚੀਜ਼ ਮੰਗਾਣੀ ਹੋਵੇ ਮੈਨੂੰ ਫੋਨ ਕਰ ਦਿਆ ਕਰੋ। ਇਹ ਮੈਨੂੰ ਪਤਾ ਕਿਹੜੀ ਆਈਸਕ੍ਰੀਮ ਖਾਂਦੀ ਹੈ।
ਅੱਛਾ ਚਾਚੂ, ਤੁਹਾਨੂੰ ਹਲੇ ਤੱਕ ਪਤਾ ਮੈਂ ਕਿਹੜੀ ਆਈਸਕ੍ਰੀਮ ਖਾਣੀ ਆ? ਚਲੋ ਦੱਸੋ ਕਿਹੜੀ ਆਈਸਕ੍ਰੀਮ ਖਾਣੀ ਆ। ਨਾਲੇ ਮੈਂ ਟਿੱਕੀ ਵਾਲਾ ਵੀ ਲੱਭ ਰਹੀ ਸੀਗੀ।
ਮੈਨੂੰ ਪਤਾ ਮੇਰਾ ਪੁੱਤ ਆਈਸਕ੍ਰੀਮ ਮਿਕਸ ਫਰੂਟ ਵਾਲੀ ਖਾਂਦਾ। ਤੇਰਾ ਰੋਜ਼ ਟਿੱਕੀ ਵਾਲਾ ਨਾ ਟਨ ਟਨ ਕਰਦਾ, ਅੱਜ ਵੀ ਵੇਖੀ ਆਊਗਾ ਉਹ।
ਵੀਰੇ, ਜੇ ਅੱਜ ਗੱਲ ਛਿੜ ਗਈ ਹੈ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ, ਕਰ ਲਵਾਂ?
ਦੱਸੋ ਭਾਬੀ, ਕੀ ਗੱਲ ਆ?
ਵੀਰੇ, ਮੈਨੂੰ ਪਤਾ ਹੈ ਤੁਸੀਂ ਮੇਰੀ ਬਹੁਤ ਸਪੋਰਟ ਕਰਦੇ ਹੋ। ਮੈਨੂੰ ਲਿਆਉਣ ਵਾਸਤੇ ਤੇ ਮੇਰੇ ਬੱਚਿਆਂ ਨੂੰ ਲਿਆਉਣ ਵਾਸਤੇ ਤੁਸੀਂ ਬਹੁਤ ਹੱਥ ਪੈਰ ਮਾਰੇ, ਪਰ ਹੁਣ ਥੋੜ੍ਹਾ ਜਿਹਾ ਰੁਕ ਜਾਓ। ਮੈਂ ਨਹੀਂ ਚਾਹੁੰਦੀ ਕਿ ਤੁਸੀਂ ਮੇਰੀ ਸਪੋਰਟ ਕਰੋ ਤੇ ਲਵਪ੍ਰੀਤ ਤੇ ਤੁਹਾਡਾ ਕਲੇਸ਼ ਪਵੇ।
ਭਾਬੀ ਜੀ, ਜਦੋਂ ਮੈਂ ਕੁਆਰਾ ਸੀਗਾ, ਲਵਪ੍ਰੀਤ ਇੱਥੇ ਨਹੀਂ ਸੀਗੀ, ਉਦੋਂ ਤੁਸੀਂ ਮੈਨੂੰ ਸਾਂਭਿਆ, ਭੁੱਲ ਗਏ ਹੋ? ਮੇਰੀ ਨਿੱਕੀ ਨਿੱਕੀ ਚੀਜ਼ ਦਾ ਤੁਸੀਂ ਧਿਆਨ ਰੱਖਦੇ, ਯਾਦ ਆ ਕੁਛ ਕਿ ਨਹੀਂ? ਤੁਸੀਂ ਵੀ ਮੈਨੂੰ ਬੱਚਿਆਂ ਵਾਂਗੂ ਪਿਆਰ ਕੀਤਾ ਤੇ ਮੈਂ ਤੁਹਾਡੇ ਬੱਚਿਆਂ ਨੂੰ ਕਿਉਂ ਨਾ ਪਿਆਰ ਕਰਾਂ?
ਵੀਰੇ, ਇਸ ਘਰ ਦੀ ਮੈਂ ਵੱਡੀ ਨੂੰਹ ਵੀ ਹਾਂ ਤੇ ਤੁਹਾਡੀ ਭਰਜਾਈ ਵੀ ਹਾਂ, ਤੇ ਮੇਰਾ ਫਰਜ਼ ਹੈ ਤੁਹਾਨੂੰ ਚੰਗਾ ਮਾੜਾ ਸਮਝਾਉਣਾ।
ਜਿੰਨੀਆਂ ਚੰਗੀਆਂ ਚੀਜ਼ਾਂ ਤੇ ਮੈਨੂੰ ਤੁਸੀਂ ਸਿਖਾਇਆ ਵਾ, ਉੱਥੇ ਤਾਂ ਮੈਂ ਚੱਲਦਾ ਤੇ ਪਿਆ ਵਾਂ। ਦੱਸੋ ਮੈਂ ਕਿੱਥੇ ਮਾੜਾ?
ਵੀਰੇ, ਜਿਹੜੀਆਂ ਚੰਗੀਆਂ ਚੀਜ਼ਾਂ ਮੈਂ ਤੁਹਾਨੂੰ ਸਿਖਾਈਆਂ, ਮੈਨੂੰ ਮਾਣ ਹੈ ਤੁਸੀਂ ਉਹੀ ਗੱਲਾਂ ਤੇ ਚੱਲ ਰਹੇ ਹੋ, ਪਰ ਅੱਜ ਦੇ ਟਾਈਮ 'ਚ ਬੇਗਾਨੇ ਵਾਸਤੇ ਖੜਨਾ ਬਹੁਤ ਔਖਾ ਹੈ।
ਨਾ ਨਾ ਭਾਬੀ, ਮੈਨੂੰ ਆਹ ਕਹਿ ਕੇ ਸ਼ਰਮਿੰਦਾ ਨਾ ਕਰੋ। ਭਾਬੀ ਮੇਰੀ ਬਾਅਦ ਚੋਂ, ਪਹਿਲਾਂ ਵੱਡੀ ਭੈਣ ਹੋ।
ਮੰਮੀ, ਸਾਡੀ ਕਿਸਮਤ ਕਿੰਨੀ ਵਧੀਆ ਹੈ ਨਾ, ਉਧਰ ਮਾਮੇ ਪਿਆਰ ਕਰਦੇ ਨੇ, ਇੱਧਰ ਚਾਚੂ ਪਿਆਰ ਕਰਦੇ ਨੇ। ਚਾਚੂ, ਜਿਵੇਂ ਤੁਸੀਂ ਸਾਨੂੰ ਪਿਆਰ ਕਰਦੇ ਹੋ, ਉਧਰ ਪਾਪਾ ਕਿਉਂ ਨਹੀਂ ਕਰਦੇ?
ਇੰਨੀ ਕੁ ਉਮਰ 'ਚ ਨਾ ਇਹਨੂੰ ਸਮਝ ਆ ਗਿਆ ਕਿ ਪਿਓ ਦਾ ਪਿਆਰ ਪਿਓ ਦਾ ਹੀ ਹੁੰਦਾ, ਪਰ ਇਹਦੇ ਪਿਓ ਨੂੰ ਨਹੀਂ ਸਮਝ ਆਇਆ।
ਭਾਬੀ, ਤੁਸੀਂ ਟੈਨਸ਼ਨ ਨਾ ਲਓ, ਸਵਰਨਾ ਤੁਹਾਡੇ ਪੈਰੇ ਡਿੱਗ ਕੇ ਮਾਫੀ ਮੰਗੂਗਾ। ਮਨਪ੍ਰੀਤ ਅਜੇ ਲੱਗਾ ਹੋਇਆ ਕੰਮ 'ਚ।
ਇਹੀ ਤਾਂ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਘਰ ਵਸਾਉਂਦੇ ਵਸਾਉਂਦੇ ਆਪਣਾ ਨਾ ਉਜਾੜ ਲਿਓ। ਕੱਲ ਨੂੰ ਲਵਪ੍ਰੀਤ ਬੈਗ ਚੱਕ ਕੇ ਪੇਕੇ ਚਲੀ ਗਈ ਫਿਰ?
ਭਾਬੀ, ਇਹਦੇ ਪੇਕੇ ਤਾਂ ਇਹਨੂੰ ਵੜਨ ਨਾ ਦੇਣ, ਉਹ ਵੀ ਮੈਂ ਗੇਮ ਪਾਈ ਹੋਈ ਆ।
ਟਲਦਾ ਨਹੀਂ ਵੀਰੇ ਤੂੰ, ਭੈਣ ਨੂੰ ਲੱਗਦਾ ਹੁਣ ਵਸਾ ਕੇ ਹੀ ਹਟੇਂਗਾ।
ਮੰਮੀ, ਬੜੇ ਕਿਸਮਤ ਵਾਲੇ ਹੋ, ਤੁਹਾਡੇ ਨਾਲ ਨਾ ਤਿੰਨ ਭਰਾ ਹੋ ਗਏ, ਦੋ ਉੱਥੇ ਇੱਕ ਇੱਥੇ। ਤੁਹਾਡੀ ਤਾਂ ਕਿਸਮਤ ਹੀ ਬੜੀ ਵਧੀਆ ਵਾ।
ਤੂੰ ਹੁਣ ਇਹ ਕਹਿ ਕੇ ਨਾ ਰੋ ਪਈ ਕਿ ਮੇਰਾ ਕੋਈ ਭਰਾ ਨਹੀਂ ਹੈਗਾ। ਏਕਮ ਹੈਗਾ, ਜਿੱਦਾਂ ਮਰਜ਼ੀ ਖੇਡ, ਕੋਈ ਨਹੀਂ ਤੈਨੂੰ ਰੋਕੂਗਾ। ਚਲ ਆਈਸਕ੍ਰੀਮ ਦਵਾ ਕੇ ਲਿਆਵਾਂ। ਕਿਰਨ ਭੈਣੇ, ਇੱਕ ਗੱਲ ਯਾਦ ਰੱਖੀ, ਤੇਰੀਆਂ ਕੁੜੀਆਂ ਦਾ ਵੀ ਭਰਾ ਹੈਗਾ ਤੇ ਤੇਰਾ ਵੀ।